Downtown restaurant ਦੇ ਵਿੱਚ ਸਵਾਦਿਸ਼ਟ ਤੇ ਜ਼ਾਇਕੇਦਾਰ breakfast, lunch, dinner, continental food ਮਿਲਦਾ ਹੈ। ਸੋ ਅਗਰ ਤੁਸੀਂ ਵੀ ਵਧੀਆ ਤੇ ਸਾਫ਼ ਸੁਥਰਾ ਖਾਣਾ ਖਾਣਾ ਚਾਹੁੰਦੇ ਹੋ ਤਾਂ ਜਲਦੀ ਹੀ ਵਿਜ਼ਿਟ ਕਰੋ down Town restaurant ਦੇ ਵਿੱਚ, ਜੋ ਕਿ ਉੜਮੁੜ ਟਾਂਡਾ ਵਿਖੇ ਸਥਿਤ ਹੈ। ਤੁਸੀਂ ਦੇਖ ਰਹੇ ਹੋ PUBLIC SPOT NEWS, ਮੈਂ ਤੁਹਾਡੀ ਹੋਸਟ ਐਂਡ ਦੋਸਤ ਪੂਜਾ। ਅੱਜ ਅਸੀਂ ਪਹੁੰਚ ਗਏ ਹਾਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਸ਼ਹਿਰ ਟਾਂਡਾ ਦੇ down Town restaurant ਦੇ ਵਿੱਚ, ਜੋ ਕਿ ਸ਼ਿਮਲਾ ਪਹਾੜੀ road, near Johal association, adjacent Baroda bank, Urmur Tanda ਵਿਖੇ ਸਥਿਤ ਹੈ। Downtown restaurant ਦੇ ਵਿੱਚ ਐਂਟਰ ਕਰਦਿਆਂ ਹੀ ਰਿਸੈਪਸ਼ਨ ਦਾ ਕਿੰਨਾ ਸੋਹਣਾ ਵਿਊ ਹੈ ਤੇ ਇੱਥੋਂ ਹੀ ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਆਰਡਰ ਤੇ ਬਿਲਿੰਗ ਕਰਵਾ ਸਕਦੇ ਹੋ। ਰਿਸੈਪਸ਼ਨ ਦੇ ਨਾਲ ਹੀ down Town restaurant ਦੇ ਗਰਾਊਂਡ ਫਲੋਰ ਤੇ ਸਿਟਿੰਗ ਦਾ ਬਹੁਤ ਵਧੀਆ ਪ੍ਰਬੰਧ ਹੈ, ਨੀਟ ਐਂਡ ਕਲੀਨ ਐਨਵਾਇਰਮੈਂਟ ਹੈ ਤੇ ਪੂਰਾ restaurant ਫੁੱਲੀ ਏਸੀ ਹੈ। ਅਗਰ ਤੁਸੀਂ ਆਪਣੀ ਫੈਮਿਲੀ ਦੇ ਨਾਲ, ਫਰੈਂਡਸ ਦੇ ਨਾਲ, ਕੋਲੀਗਸ ਦੇ ਨਾਲ veg, non veg, Indian, Chinese, tandoori food ਖਾਣਾ ਚਾਹੁੰਦੇ ਹੋ ਤਾਂ ਜਲਦੀ ਹੀ ਵਿਜ਼ਿਟ ਕਰੋ down Town restaurant ਦੇ ਵਿੱਚ, ਜੋ ਕਿ ਉੜਮੁੜ ਟਾਂਡਾ ਵਿਖੇ ਸਥਿਤ ਹੈ। ਵੈਸੇ ਕੋਈ ਵੀ restaurant ਆਪਣੀ ਕਿਚਨ ਦਿਖਾਣਾ ਅਲਾਉ ਨਹੀਂ ਕਰਦਾ, ਫਿਰ ਵੀ ਅਸੀਂ ਤੁਹਾਨੂੰ down Town restaurant ਦੀ ਕਿਚਨ ਦਿਖਾ ਰਹੇ ਹਾਂ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਸਾਫ਼ ਸੁਥਰੇ ਢੰਗ ਦੇ ਨਾਲ ਖਾਣਾ ਇੱਥੇ ਰੈਡੀ ਕੀਤਾ ਜਾਂਦਾ ਹੈ, ਯਾਨੀ ਕਿ ਸਾਫ਼ ਸਫਾਈ ਨੂੰ ਲੈ ਕੇ ਕੋਈ ਵੀ ਕੰਪਰੋਮਾਈਜ਼ ਨਹੀਂ ਕੀਤਾ ਜਾਂਦਾ। ਸੋ ਅਗਰ ਤੁਸੀਂ ਵੀ ਵਧੀਆ ਤੇ ਸਾਫ਼ ਸੁਥਰਾ ਖਾਣਾ ਖਾਣਾ ਚਾਹੁੰਦੇ ਹੋ ਤਾਂ ਜਲਦੀ ਹੀ ਵਿਜ਼ਿਟ ਕਰੋ down Town restaurant ਦੇ ਵਿੱਚ, ਜੋ ਕਿ ਉੜਮੁੜ ਟਾਂਡਾ ਵਿਖੇ ਸਥਿਤ ਹੈ। Down Town restaurant ਦੇ ਵਿੱਚ partyhall ਦਾ ਖਾਸ ਪ੍ਰਬੰਧ ਹੈ, ਜਿੱਥੇ ਕਿ ਸੌ ਤੋਂ ਡੇਢ ਸੌ ਲੋਕਾਂ ਦੀ ਗੈਦਰਿੰਗ ਕਰ ਸਕਦੇ ਆ। ਸੋ ਅਗਰ ਤੁਸੀਂ ਵੀ ਕਿਸੇ ਵੀ ਤਰ੍ਹਾਂ ਦੀ birthday party, kitty party, ring ceremony, ਕਿਸੇ ਵੀ ਤਰ੍ਹਾਂ ਦੀ ਮੀਟਿੰਗ ਜਾਂ ਫਿਰ ਕਾਨਫਰੰਸ ਕਰਨੀ ਹੋਵੇ ਤਾਂ ਇੱਥੇ ਕਰ ਸਕਦੇ ਹੋ। ਜੇਕਰ ਤੁਸੀਂ down Town restaurant ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਪ੍ਰੋਗਰਾਮ ਬੁੱਕ ਕਰਵਾਉਂਦੇ ਹੋ ਤਾਂ ਤਾਂ ਤੁਹਾਨੂੰ ਬਾਹਰੋਂ ਕਿਸੇ ਵੀ ਤਰ੍ਹਾਂ ਦੇ ਮਿਊਜ਼ਿਕ ਸਿਸਟਮ ਨੂੰ ਬੁੱਕ ਕਰਵਾਉਣ ਦੀ ਕੋਈ ਵੀ ਜ਼ਰੂਰਤ ਨਹੀਂ ਹੈ, ਕਿਉਂਕਿ down Town restaurant ਦੇ ਵਿੱਚ ਮਿਊਜ਼ਿਕ ਸਿਸਟਮ ਤੇ ਪ੍ਰੋਜੈਕਟਰ ਦੀ ਖਾਸ ਸੁਵਿਧਾ ਹੈ। Down Town restaurant ਦੇ ਵਿੱਚ partyhall ਤੋਂ ਇਲਾਵਾ ਹੋਰ ਵੀ ਕਾਫੀ ਛੋਟੇ ਹਾਲ ਨੇ, ਜਿੱਥੇ ਕਿ ਪੰਦਰਾਂ ਤੋਂ ਲੈ ਕੇ ਵੀਹ ਪਰਸਨ ਦੀ ਗੈਦਰਿੰਗ ਕਰ ਸਕਦੇ ਆ। ਅਗਰ ਤੁਸੀਂ ਆਪਣੀ ਕਿਸੇ ਵੀ ਤਰ੍ਹਾਂ ਦੀ ਪਰਸਨਲ ਮੀਟਿੰਗ ਕਰਨੀ ਹੋਵੇ ਜਾਂ ਫਿਰ ਗੈਦਰਿੰਗ ਕਰਨੀ ਹੋਵੇ ਤਾਂ ਕਰ ਸਕਦੇ ਹੋ। Down Town restaurant ਦੇ ਵਿੱਚ ਟੇਕ ਅਵੇ ਤੇ ਹੋਮ ਡਿਲੀਵਰੀ ਦੀ ਖਾਸ ਸੁਵਿਧਾ ਹੈ। ਤੁਸੀਂ ਆਪਣੀ ਇੱਛਾ ਦੇ ਅਕੋਰਡਿੰਗ ਆਪਣਾ ਖਾਣਾ ਪੈਕ ਕਰਵਾ ਕੇ ਵੀ ਲੈ ਕੇ ਜਾ ਸਕਦੇ ਹੋ ਜਾਂ ਫਿਰ ਖਾਣਾ ਘਰ ਬੈਠੇ ਆਰਡਰ ਕਰਵਾ ਸਕਦੇ ਹੋ। ਖਾਣਾ ਆਰਡਰ ਕਰਨ ਦੇ ਲਈ ਜਾਂ ਫਿਰ ਵਧੇਰੇ ਜਾਣਕਾਰੀ ਲਈ ਸਕਰੀਨ ਦੇ ਵਿੱਚ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ।